ਲੇ ਭਰਾ ਜੀ ਹੁਣ ਤੂੰ 10-15 ਮਿੰਟ ਪਹਿਲਾਂ ਦੀ ਗੱਲ ਹੈ ਅਸੀਂ ਸਰਨਗਰ ਤੋਂ ਗਸ਼ਤ ਕਰਦੇ ਆ ਰਹੇ ਸੀਗੇ ਸਾਨੂੰ ਪਤਾ ਲੱਗਿਆ ਵੀ ਅੱਗੇ ਕੋਈ ਕਾਰ ਨੂੰ ਅੱਗ ਲੱਗੀ ਹੈ ਅਸੀਂ ਤੁਰੰਤ ਆਪਣੀ ਗੱਡੀ ਉਥੋਂ ਭਜਾ ਕੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਰਸਤੇ 'ਚ ਟ੍ਰੈਫਿਕ ਰੁਕਣ ਕਾਰਨ ਸਾਡੀ ਗੱਡੀ ਜਿਹੜੀ ਅਸੀਂ ਉੱਥੇ ਖੜੀ ਕਰਕੇ ਪੈਦਲ ਆਣਾ ਪਿਆ ਜਦੋਂ ਅਸੀਂ ਪੈਦਲ ਆਏ ਆ ਜਿਹੜੀ ਟ੍ਰੈਫਿਕ ਸੋ ਸੋ ਲਾਗੂ ਲੰਘ ਰਹੀ ਸੀ ਉਹ ਸਾਰੀ ਟ੍ਰੈਫਿਕ ਨੂੰ ਰੋਕਿਆ ਰੋਕ ਕੇ ਪਬਲਿਕ ਨੂੰ ਸੇਫ ਕੀਤਾ ਤੇ ਲੋਕਾਂ ਦੀ ਮਦਦ ਨਾਲ ਆਪਦੇ ਮੱਦ ਨਾਲ ਜੇ ਰਾਜਾਂ ਦੇ ਆਰਐਮਸੀ ਦੇ ਜਿਹੜਾ ਟਰੱਕ ਸੀ ਜਾ ਉਹਨਾਂ ਦੀ ਮੱਦ ਨਾਲ ਅਸੀਂ ਪਾਣੀ ਲੈ ਕੇ ਅੱਗ ਨੂੰ ਜਿਹੜਾ ਬੁਝਾ ਦਿੱਤਾ ਤੇ ਜਿਹੜੀ ਕਾਰ ਹੈ ਜਿਹੜੀ ਜਲ ਚੁੱਕੀ ਹੈ ਉਸ ਕਾਰ ਨੂੰ ਅਸੀਂ ਰਿਕਵਰੀ ਜਾਂ ਹੋਰ ਕੋਈ ਵੀ ਸਾਧਨ ਦੇ ਗੱਡੀ ਬੁਣਾ ਕੇ ਸਾਦੋਂ ਸਾਇਦ ਦੇ ਕਰਮਾਣ ਵਾਸਤੇ ਕੋਸ਼ਿਸ਼ ਕਰ ਰਿਹਾ ਕਿੰਨੇ ਵਿਅਕਤੀ ਮੌਜੂਦ ਸਨ ਕੀ ਹੋਇਆ ਫੇਸ ਨੇ ਜਿੱਦਿ ਪਬਲਿਕ ਨੂੰ ਪਤਾ ਲੱਗ ਗਿਆ ਅਸੀਂ ਖੈਰ ਮੌਕੇ ਤੇ ਦੇਖਿਆ ਤੇ ਨਹੀਂ ਹੈ ਪਬਲਿਕ ਨੂੰ ਪਤਾ ਲੱਗ ਗਿਆ ਸ਼ਾਇਦ ਇੱਕ ਬੰਦਾ ਬਚ ਗਿਆ ਜਿਹੜਾ ਕਿ ਸਹੀ ਸਲਾਮਤ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜਾਨੀ ਨੁਕਸਾਨ ਬਿਲਕੁਲ ਨਹੀਂ ਆਪਿਕਾ ਸਟਾਰਟ ਤਾਂ ਉਹਨਾਂ ਤੇ ਲਾਪਤਾ ਹਾਂਜੀ ਸਰ ਅਸੀਂ ਉਹ ਜਿਹੜੀ ਅੱਗ ਹੈ ਉਹ ਗੱਡੀ ਦੀ ਉਹ ਬੰਦ ਹੋਣ ਕਰ ਨਾਲ ਦੇਖਿਆ ਚੈੱਕ ਕਰਕੇ ਅਸੀਂ ਇੱਕ ਸਾਈਡ ਤੋਂ ਉਹ ਸੈਫ ਜਿਹੜਾ ਚਾਲੂ ਕਰ ਦਿੱਤਾ ਗਿਆ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਾਮ ਬਹੁਤ ਘੱਟ ਹੋ ਗਿਆ ਜੀ ਅਸੀਂ ਇਹੀ ਬੇਨਤੀ ਕਰਾਂ ਅਕਸਰ ਸੁਣਨ ਚਾਹੁੰਦਾ ਜਿਹੜਾ ਲੋਕ ਟ੍ਰੈਕਿੰਗ ਪੁੱਲ ਤੋਂ ਜਾਂ ਪੁੱਲ ਤੋਂ ਕੱਢਦੇ ਨੇ ਕਿ ਸਾਡੇ ਕਿਨਾਰਿਆਂ ਨੂੰ ਨਜਾਇਜ਼ ਹੁੰਦੇ ਨੇ ਸਾਡੇ ਕੋਲ ਇਸ ਵਤ ਲਈ ਜਾਂਦੀ ਹੈ ਪਰ ਇੱਥੇ ਮੌਕੇ ਤੇ ਦੇਖਣ ਨੂੰ ਮਿਲਿਆ ਜਿਹੜਾ ਆ ਤੁਹਾਡਾ ਮੁਲਾਜ਼ਮ ਟ੍ਰੈਫਿਕ ਜਿਹੜਾ ਆ ਉਹ ਬਾਟੀਆਂ ਚੱਕ ਕੇ ਖੁਦ ਆਪ ਆਕ ਬਿਉਂਦਾ ਹੋਇਆ ਨਜ਼ਰ ਆਇਆ ਆ ਕੀ ਕਹਿਣਾ ਚਾਹੋਗੇ ਦੇਖੋ ਜੀ ਅਸੀਂ ਜਿਹੜੀ ਪੁਲਿਸ ਹੈ ਪੁਲਿਸ ਜਿਹੜੀ ਹੈ ਪਬਲਿਕ ਦੀ ਸੇਵਾ ਕਰਦੇ ਪੁਲਿਸ ਦਾ ਕੰਮ ਹੀ ਪਬਲਿਕ ਦੀ ਸੇਵਾ ਕਰਨਾ ਹੈ ਜਦੋਂ ਅਸੀਂ ਪਬਲਿਕ ਨੂੰ ਮੁਸੀਬਤ ਵਿੱਚ ਦੇਖਣਾ ਦੁਨੀਆ ਚਾਹੀਦੋ ਮਰਜ਼ੀ ਕੋਈ ਅਸੀਂ ਆਪਣਾ ਕੰਮ ਕਰਨਾ ਹੀ ਕਰਨਾ ਹੈ ਜਦ ਨਾਲ ਪਬਲਿਕ ਦੀ ਸੇਵਾ ਹੋ ਸਕੇ ਥੈਂਕ ਯੂ ਕੋਈ ਵੀ ਘਟਨਾ ਭਾਜੀ ਪਾਜੀ ਇਹ ਮਤਲਬ ਹੋ ਗਿਆ ਮੇਰੇ ਪੌਣੇ ਘਰ ਇੱਕ ਘੰਟੇ ਦੀ ਮਾਰਦਾ ਤੇ ਹੈਗੀ ਆ ਮਤਲਬ ਕਟਣਾ ਜਿਹੜੀ ਹੋਈ ਆ ਸਾਰੀ ਅੱਗ ਦੀ ਕੰਟਾਖੋਚਲੇ ਸਾਰਨ ਕੀ ਹੋਇਆ ਵੀ ਕਿਉਂ ਭਾਜੀ ਏਕ ਭਾਜੀ ਜਿੱਥੇ ਤੱਕ ਸਾਨੂੰ ਦੇਖਣ ਚਾਇਆ ਵੀ ਜੇਸਨ ਵਾਸੀ ਦੇਖਿਆ ਜੋ ਮੌਕਾ ਉਹ ਸ਼ਾਰਟ ਸ਼ਾਰ ਕੱਢੀ ਲੱਗ ਰਿਹਾ ਇਹਦੇ ਵਿੱਚ ਦੋ ਸੀਗੇ ਸ਼ਾਇਦ ਲੇਡੀ ਸੀਗੇ ਇੱਕ ਬੰਦਾ ਸੀਗਾ ਪਰ ਉਹ ਸੇਫ ਨੇ ਦੋਨੋਂ ਲੈ ਗਏ ਨੇ ਉਹਨਾਂ ਨੂੰ ਘਰ ਦੇ ਪਰ ਮੈਡੀਕਲ ਟਰੀਟਮੈਂਟ ਲਈ ਪਰ ਸ਼ਾਰਕਡ ਕਰਕੇ ਗੱਡੀ ਨੂੰ ਅੱਗ ਲੱਗਣ ਦੇ ਲੱਗਿਆ ਜੋ ਅਸੀਂ ਦੇਖਿਆ ਫਾਈਬਰ ਗੇਟਰ ਦੇਖੋ ਜੇ ਕਾਲ ਕੀਤੀ ਸੀ ਬਹੁਤ ਜਾਣਿਆਂ ਨੇ ਕਾਲ ਕੀਤੀ ਪਰ ਕਿਸੇ ਉਹ ਵੀ ਦੱਸ ਰਹੇ ਨੇ ਕਿ ਜੇ ਮੈਂ ਕਰਕੇ ਰੋਡਾ ਪਾਈ ਤੇ ਜਾਮ ਸੀ ਜਾਂ ਗੱਡੀਆਂ ਰੋਡ ਟਾਈਮ ਤੇ ਨਹੀਂ ਪਹੁੰਚ ਸਕੀ ਅਗਰ ਫਾਈਬਰ ਦੇ ਟਾਈਮ ਤੇ ਪਹੁੰਚਦੀ ਤਾਂ ਗੱਡੀ ਸ਼ਾਇਦ ਬਚ ਜਾਂਦੀ ਨਹੀਂ ਨਹੀਂ ਜਾਨੀ ਨੁਕਸਾਨ ਵਾਜੀ ਕੋਈ ਨਹੀਂ ਹੋਇਆ ਬਸ ਆ ਗੱਡੀ ਦਾ ਹੀ ਨੁਕਸਾਨ ਹੋਇਆ ਆ ਸਾਡੇ ਸਾਹਮਣੇ ਹੀ ਗੱਡੀ ਮਤਲਬ ਇੱਕ ਟੰਗਿਆੜੀ ਤੋਂ ਲੈ ਕੇ ਬਲਾਸਟ ਦੇ ਵਿੱਚ ਹੋ ਗਈ ਤਸਵੀਰ